ਹਰੇਕ ਰੰਗ, ਹਰੇਕ ਧਾਗਾ ਹੈ ਪੰਜਾਬ ਦੇ ਵਿਰਸੇ ਦੀ ਪਹਿਚਾਣ। ਸਤਿ ਸ਼੍ਰੀ ਅਕਾਲ ਜੀ, Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੈਂ ਬੀਬੀਆਂ ਜਿਹੜੇ ਫੁਲਕਾਰੀ ਕੱਢਦੀਆਂ ਸੀਗੀਆਂ, ਉਹਨਾਂ ਦੀ ਵੀਡੀਓ ਸਾਡੇ ਗਰੁੱਪ ਦੀ ਅਪਲੋਡ ਕੀਤੀ ਸੀ। ਸਭ ਨੇ ਹੀ ਉੱਥੇ ਥੱਲੇ ਮੈਸੇਜ ਕੀਤਾ ਸੀਗਾ, ਜਿਹੜਾ ਬਾਗ ਤੁਸੀਂ ਕੱਢ ਰਹੇ ਹੋ ਉਹਦੀ ਵੀਡੀਓ ਜਿਹੜੀ ਆ ਫੁੱਲ ਅਪਲੋਡ ਕਰੋ। ਉਸ ਟਾਈਮ ਪੂਰਾ ਤਿਆਰ ਨਹੀਂ ਸੀਗਾ, ਅੱਜ ਇਹ ਪੂਰਾ ਤਿਆਰ ਹੋ ਕੇ ਆਇਆ। ਇਹ 2.5 ਮੀਟਰ ਲੰਬਾ, 1.5 ਮੀਟਰ ਚੌੜਾ, ਖੱਦਰ ਤੇ ਆ ਦੇਖ ਸਕਦੇ ਹੋ ਪਿੱਛੋਂ ਵੀ ਖੱਦਰ ਤੇ ਤਿਆਰ ਕੀਤਾ ਹੈ ਪੁਰਾਣੇ ਰਵਾਇਤੀ ਢੰਗ ਦੇ ਨਾਲ। ਅਸੀਂ ਇਹ ਜਿਹੜੇ ਬਾਗ ਸਾਰੇ ਜਿਹੜੇ ਆ ਰੇਸ਼ਮ ਦੇ ਧਾਗਿਆਂ ਨਾਲ ਕੱਢੇ ਜਾਂਦੇ ਆ। ਖਰੀਦਣ ਦੇ ਲਈ ਸਾਡੇ ਨੰਬਰਸ ਹੈਗੇ ਆ 8054621977, 950 120 5488। Parveen phulkari house, M 636/12, Lahore road, Patti, ਜ਼ਿਲ੍ਹਾ ਸਾਡਾ ਤਰਨਤਾਰਨ ਦਾ, ਸ਼ਹਿਰ ਪੱਟੀ ਹੈ। ਤੁਸੀਂ ਇੱਥੇ ਆ ਕੇ ਵੀ ਖਰੀਦ ਸਕਦੇ ਹੋ। ਸ਼ਿਪਿੰਗ ਜਿਹੜੀ ਆ ਸਾਡੀ ਵਰਲਡ ਵਾਈਡ ਅਵੇਲੇਬਲ ਹੈਗੀ ਆ, ਤੁਸੀਂ ਫੋਨ ਕਰਕੇ ਵੀ ਜਿਹੜੀ ਆ ਸ਼ਿਪ ਕਰਵਾ ਸਕਦੇ ਹੋ। ਇਹ ਬਾਗ ਔਨ ਸਟਾਕ ਹੈਗਾ, ਤੁਸੀਂ ਬਾਏ ਕਰ ਸਕਦੇ ਹੋ।